ਅੱਜ ਮੇਰੇ ਨਗਰ ਤੋਂ ਜਿਹੜੇ ਅੱਜ 15 ਪਰਿਵਾਰਾਂ ਦੇ ਜਿਹੜੇ ਮੈਂ ਕਹਿੰਨਾ ਅ ਬਾਬਾ ਜੀ ਦੇ ਮਹਿਮੂਨੀ ਦੀ ਹਮੈਸ਼ਾ ਹਮੈਸ਼ਾ ਪਰਦੇਸ ਦੇ ਵਿੱਚ ਗਏ ਆ ਪਿਛਲੇ ਅੱਜ 10 ਦਿਨਾਂ ਤੋਂ ਜਾਨਕਾ ਇੱਥੋਂ ਚਲੇ ਗਏ ਸੀ ਤੇ ਅੱਜ ਕਈ ਦਿਨਾਂ ਤੋਂ ਬਾਅਦ ਜਿਹੜੀ ਇਹਨਾਂ ਦੀ ਕੋਈ ਗੱਲਬਾਤ ਉਸ ਸਾਰੇ ਪਰਿਵਾਰਾਂ ਨਾਲ ਨਹੀਂ ਹੋਈ ਅੱਜ ਸਾਰੇ ਪਰਿਵਾਰ ਇੱਥੇ ਮੇਰੇ ਗ੍ਰਹਿ ਵਿਖੇ ਆਏ ਆ ਤੇ ਮੈਂ ਇਹਨਾਂ ਦੇ ਇਸ ਦੁੱਖ ਦਰਦ ਨੂੰ ਸਮਝਦਾ ਤੇ ਜ਼ਿਲ੍ਹਾ ਪ੍ਰਸ਼ਾਸਨ ਤੋਂ ਵੀ ਮੰਗ ਕਰਦਾ ਹੈ ਕਿ ਇਹਨਾਂ ਪਰਿਵਾਰਾਂ ਦੇ ਜਿਹੜੇ ਮੈਂਬਰ ਜਿਹੜੇ ਆ ਉਹ ਉੱਥੇ ਗਏ ਆ ਤਾਂ ਉਹਨਾਂ ਦੇ ਜਾਣਕਾਰੀ ਪ੍ਰਾਪਤ ਕਰਨ ਲਈ ਪ੍ਰਸ਼ਾਸਨ ਨੂੰ ਮੈਂ ਅਰਜ਼ੀ ਕਰਦਾ ਹਾਂ ਕਿ ਉਹ ਆਪਣੇ ਲੈਵਲ ਤੇ ਉੱਥੋਂ ਜਾਣਕਾਰੀ ਇਕੱਤਰ ਕਰਨ ਅਤੇ ਭਾਰਤ ਸਰਕਾਰ ਤੋਂ ਮੈਂ ਮੰਗ ਕਰਦਾ ਹਾਂ ਕਿ ਹਿਮਾਚਲ ਦੇ ਵਿੱਚ ਜਿਹੜੀ ਜਗ੍ਹਾ ਤੇ ਗਏ ਸੀ ਤੇ ਉਹ ਜਗਤੋਂ ਜੇ ਕੋਈ ਕੋਈ ਤੁਕਟਨਾ ਜਾਂ ਕੋਈ ਇਸ ਤਰ੍ਹਾਂ ਦਾ ਕੋਈ ਹੋਇਆ ਤਾਂ ਉਹਦੀ ਜਾਣਕਾਰੀ ਦਿੱਤੀ ਜਾਵੇ ਇਹਨਾਂ ਪਰਿਵਾਰਾਂ ਦੀ ਪੂਰੀ ਜਾਣਕਾਰੀ ਲੈ ਕੇ ਮੈਂ ਜ਼ਿਲ੍ਹਾ ਪ੍ਰਸ਼ਾਸਨ ਫਰੀ ਕੋਟ ਤੋਂ ਵੀ ਮੰਗ ਕਰਾਂਗਾ ਕਿ ਆ ਜਿਹੜੇ ਸਾਡੇ ਮੈਂਬਰ ਆ ਤੇ ਆ ਉਹਨਾਂ ਦੇ ਮੋਬਾਈਲ ਨੰਬਰ ਤੇ ਉਹਨਾਂ ਦੇ ਪੂਰੇ ਪੂਰੇ ਨਾਮ ਦੇ ਨਾਲ ਜਿਹੜਾ ਪ੍ਰਸ਼ਾਸਨ ਨੂੰ ਮਿਲ ਕੇ ਤੇ ਮੰਗ ਕਰਾਂਗੇ ਕਿ ਇਹਨਾਂ ਦੀ ਜਿਹੜੀ ਭਾਲ ਹੋ ਯਾਰੀ ਕੀਤੀ ਜਾਵੇ ਤੇ ਇਹਨਾਂ ਨੂੰ ਜਿਹੜਾ ਇਹਨਾਂ ਤੱਕ ਜਿਹੜਾ ਉਹਨਾਂ ਨਾਲ ਜਿਹੜਾ ਮਲਾਇਆ ਜਾਵੇ ਜੇ ਕਈ ਰੀ ਚੱਕ ਤੇ ਫਸੇ ਵੀ ਹੈ ਤਾਂ ਮੈਂ ਉਥੋਂ ਦੀ ਹਮਾਚ ਪਰਦੇ ਦੀ ਸਰਕਾਰ ਨੂੰ ਵੀ ਅਰਜ਼ ਕਰਦਾ ਕਿ ਉਹ ਵੀ ਉਹ ਇਹਨਾਂ ਦੀ ਜਿਹੜੀ ਭਾਲ ਕਰਕੇ ਕੀ ਲੱਗਦਾ ਹੈਗਾ ਕਿ ਜਿਹੜੇ ਹੜਾ ਆਏ ਨੇ ਜਾਂ ਲੈਂਡਸਲਾਈਡਿੰਗ ਹੋ ਗਈ ਹੈ ਹਾਂਜੀ ਹੋ ਸਕਦਾ ਕੋਈ ਇਸ ਤਰ੍ਹਾਂ ਦੀ ਕੋਈ ਮੈਂ ਕਹਿੰਨਾ ਪਰਮਾਤਮਾ ਨਾ ਕੋਈ ਇਦਾਂ ਦੀ ਦੁਰਘਟਨਾ ਹੋਵੇ ਪਰ ਲੇਕਿਨ ਜਿਹੜੀਆਂ ਆਪਾਂ ਨਾ ਤਾਂ ਸੋਸ਼ਲ ਮੀਡੀਆ ਤੇ ਜਾਂ ਆਪਾਂ ਦੇਖਦੇ ਪਏ ਆ ਕਿ ਅੱਜ ਬੜਾ ਜਿਹੜਾ ਇਸ ਤਰ੍ਹਾਂ ਦੇ ਜਿਹੜਾ بارشਾਂ ਦੇ ਕਾਰਨ ਦੁਰਘਟਨਾ ਹੋ ਰਹੀ ਹੈ ਕਿਤੇ ਬੱਦਲ ਫਟ ਰਹੇ ਆ ਕਿਤੇ ਪਹਾੜ ਗਿਰ ਰਹੇ ਆ ਤਾਂ ਬਹੁਤ ਸਾਰੀਆਂ ਘਟਨਾਵਾਂ ਜਿਹੜੀਆਂ ਆਪਾਂ ਨੂੰ ਮਿਲ ਮਿਲ ਰਹੀਆਂ ਤਾਂ ਹੋ ਸਕਦਾ ਕੋਈ ਇਦਾਂ ਦੀ ਘਟਨਾ ਨਾ ਵਾਪਰੇ ਪਰ ਜੇਕਰ ਕੋਈ ਇਦਾਂ ਦੀ ਘਟਨਾ ਉਸ ਏਰੀਆ 'ਚ ਵਾਪਰਦੀ ਹੈ ਜਾਂ ਕੋਈ ਦੇ ਪਰੇ ਕੋਈ ਜਾਣਕਾਰੀ ਹੈ ਪ੍ਰਸ਼ਾਸਨ ਨੂੰ ਉੱਥੋਂ ਦੇ ਪ੍ਰਸ਼ਾਸਨ ਨੂੰ ਵੀ ਮਾਝਾ ਪ੍ਰਦੇਸ਼ ਨੂੰ ਤੇ ਇੱਥੋਂ ਦੇ ਮੈਂ ਜ਼ਿਲ੍ਹਾ ਪ੍ਰਸ਼ਾਸਨ ਫਰੀ ਕੋਟ ਤੋਂ ਵੀ ਡੀ ਸਾਹ ਤੋਂ ਮੰਗ ਕਰਦਾ ਹੈ ਕਿ ਤੁਰੰਤ ਇਹਨਾਂ ਸਾਡੇ ਪੰਜਗ੍ਰਹਿ ਕਲਾਂ ਦੇ ਜਿਹੜੇ 15 ਤੋਂ ਉੱਪਰ ਜਿਹੜੇ ਪਰਿਵਾਰਾਂ ਦੇ ਮੈਂਬਰ ਜਿਹੜੇ ਉੱਥੇ ਗਏ ਆ ਉਹਨਾਂ ਦੀ ਜਾਣਕਾਰੀ ਉੱਥੋਂ ਲੈ ਕੇ ਤੇ ਇਹਨਾਂ ਪਰਿਵਾਰਾਂ ਨਾਲ ਕੋਈ ਰਾਬਤਾ ਕੈਂਪ ਕੀਤਾ ਜਾਵੇ ਸਪਨਾ ਜੀ ਸਪਨਾ ਜੀ ਕੀ ਗੱਲ ਹੋਈ ਹੈ ਪਰਿਵਾਰ ਦੇ ਕਿੰਨੇ ਮੈਂਬਰ ਸੀ ਜਿਹੜੇ ਕਿੱਥੇ ਗਏ ਸੀ ਤੇ ਕੀ ਕਦੋਂ ਤੋਂ ਸੰਪਰਕ 16 ਜਾਣੇ ਗਏ ਸੀ ਜੀ ਮਤਲਬ ਕਿ ਅੱਜ 10 ਦਿਨ ਹੋ ਗਏ ਜੇ ਘਰੋਂ ਗਿਆ ਨੂੰ ਹਾਂਜੀ ਉਹਨਾਂ ਨੇ ਐਤਵਾਰ ਕੋਰਟਿੰਗ ਕੀਤਾ ਜੀ ਮਤਲਬ ਕਿ ਕਹਿੰਦੇ ਸੀ ਤਾਂ ਚੜੀ ਜਾਂਦੇ ਮਾਪੇ ਦੀ ਯਾਤਰਾ ਤੇ ਇਸ ਤੋਂ ਬਾਅਦ ਮੜ ਕੇ ਤੁਹਾਨੂੰ ਕੋਲ ਕੋਈ ਨਹੀਂ ਲੱਗਣੀ ਜੀ ਮਰ ਕੇ ਸੋਮਾ ਜਰੂਰ ਜਲਦੀ ਰੋਟਾਂਗੇ ਉਸ ਤੋਂ ਤੁਹਾਨੂੰ ਕੋਲ ਕਰਾਂਗੇ ਉਸ ਤੋਂ ਬਾਅਦ ਫੋਨ ਆਇਆ ਨਹੀਂ ਜੀ ਉਸ ਤੋਂ ਬਾਅਦ ਕੋਈ ਕੋਰਟਿੰਗ ਨਹੀਂ ਹੋ ਰਿਹਾ ਜੀ ਮੈਸੇਜ ਵੀ ਬਹੁਤ ਪਾਏ ਜੀ ਬਲਕਿ ਬਹੁਤ ਜ਼ਿਆਦਾ ਕੀਤਾ ਵੀ ਮਰ ਕੇ ਜਲਦੀ ਫੋਨ ਆਵੇ ਕੋਈ ਨਾ ਕੋਈ ਜਲਦੀ ਲੋਟੇ ਘਰੇ ਨਹੀਂ ਜੀ ਕੋਈ ਨਹੀਂ ਮਰ ਕੇ ਕੋਈ ਗੱਲ ਬਾਤ ਹੋ ਨਹੀਂ ਰਹੀ ਕਿੱਥੇ ਜੀ ਬਣੀ ਮੇਸ਼ ਗਈ ਹੈ ਜੀ ਸ਼ਿਵਜੀ ਭਗਵਾਨ ਦੇ ਦਰਵਾਜ਼ੇ ਤੇ ਹਾਂ ਜੀ ਉਸ ਤੋਂ ਬਾਅਦ ਅੱਗੇ ਕਿਨੇ ਦਿਨਾਂ ਚਾਹ ਜਾਂਦੇ ਅੱਗੇ 6 ਦਿਨਾਂ ਚ ਵਾਪਸੀ ਆ ਜਾਨੇ ਮੋਟਰਸਾਈਕਲ ਤੇ ਜਾਂਦੇ ਆ ਜੀ ਤੇ ਆ ਹੁਣ ਕਿੰਨੇ ਨੂੰ ਗਿਆ 10 ਦਿਨ ਹੋ ਗਏ ਹਾਂ ਜੀ ਅੱਜ 10 ਦਿਨ ਹੋ ਗਏ ਤਾਂ ਕੋਈ ਪਤਾ ਨਹੀਂ ਨਹੀਂ ਜੀ ਕੋਈ ਫੋਨ ਪੱਨ ਵੀ ਨਹੀਂ ਆਇਆ ਨਹੀਂ ਜੀ ਕੋਈ ਨਹੀਂ ਆਇਆ ਜੀ ਕੀ ਮੰਗ ਕਰਦੇ ਤੁਸੀਂ ਮੰਗਾ ਸੀ ਇਹੀ ਕਰਦੇ ਆ ਜੀ ਸਾਰੇ ਜੋ ਵੀਰ ਭੈਣ ਪਰਾਗਾਏ ਮੇਰੇ ਸਭ ਘਰੇ ਜਲਦੀ ਲੋਟਣ ਦੀ ਕਿਰਪਾ ਕਰਨ ਦੀ ਕਰਦਾ ਨੂੰ ਮਤਲਬ ਕਿ ਬਹੁਤ ਜ਼ਿਆਦਾ ਟੈਨਸ਼ਨ ਹੋਈ ਹੈ ਜੀ ਪ੍ਰਸ਼ਾਸਨ ਨੂੰ ਦਿੱਤੀ ਕੋਈ ਜਾਣਕਾਰੀ ਵਾਲੀ ਤੁਸੀਂ ਨਹੀਂ ਨਹੀਂ ਜੀ ਕਿਸੇ ਨੂੰ ਨਹੀਂ ਦਿੱਤੀ ਜੀ ਜਿਵੇਂ ਕੀਨਾ ਤੁਹਾਡੇ ਗਰਮੀਤ ਕੋ ਰਹੇ ਨਹੀਂ ਫੂਟਾ ਕੌਣ ਗਿਆ ਹੋਇਆ ਹੈ ਪਰਿਵਾਰ ਦਾ ਤੇ ਕਦੋਂ ਤੋਂ ਸੰਪਰਕ ਨਹੀਂ ਤੇਟਾ ਜੀ ਆਪਰਾ ਹਾਂ ਜੀ ਤੇ ਬਸ ਐਤਵਾਰ ਵਾਲੇ ਦਿਨ ਹੀ ਗੱਲ ਹੋਈ ਆ ਉਸ ਤੋਂ ਬਾਅਦ ਨਹੀਂ ਕੋਈ ਗੱਲ ਹੋਈ ਪਿਛਲੀਆਂ ਦਿਵਾਰੀ ਆਹੋ ਮੈਂ ਐਤਵਾਰ ਆ ਪਿਛਲੇ ਪਿਛਲੇ ਅੱਛਾ ਹਾਂਜੀ ਉਸ ਤੋਂ ਬਾਅਦ ਕੋਈ ਸਾਡੀ ਗੱਲ ਨਹੀਂ ਹੋਈ ਫੋਨ ਲਾਉਨੇ ਆ ਬੰਦ ਹੀ ਆ ਜਾਂਦਾ ਅੱਗੇ ਵੀ ਜਾਂਦੇ ਰਹਿੰਦੇ ਹਾਂਜੀ ਹਾਂਜੀ ਹਰ ਸਾਲ ਜਾਂਦੇ ਆ ਸ਼ਹਿਰ ਦੇ ਨਾਲ ਤੋਂ ਘਰੇ ਆ ਜਾਂਦੇ ਹੁੰਦੇ ਕੋਈ ਗੱਲ ਤੋਂ ਹੋ ਗਈ ਨਹੀਂ ਹਾਂਜੀ ਫੋਨ ਤਾਂ ਦਿਨ ਹੋ ਗਏ ਨਹੀਂ ਕੋਈ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਤੁਸੀਂ ਉਹਨਾਂ ਹਾਂਜੀ ਬਹੁਤ ਸਿਖਾਉਣ ਰੋਜ਼ ਹੀ ਲਾਉਨੇ ਆ ਤੇ ਨਹੀਂ ਲੱਗਦਾ ਨਹੀਂ ਗੱਲ ਹੁੰਦੀ ਕੋਈ ਯਾਦ ਦੋਈ ਸੰਤ ਕੀ ਮੰਗ ਕਰਦੇ ਸਰਕਾਰ ਤੋਂ ਸਰਕਾਰ ਤੋਂ ਇਹੀ ਮੰਗ ਕਰਦੇ ਆ ਜੀ ਸਾਡੇ ਬੇਟੇ ਆ ਜਿਹੜੇ ਸਾਰਿਆਂ ਦੇ ਮਾਵਾਂ ਦੇ ਜਿਹੜੀਆਂ ਮਾਵਾਂ ਰੋਦਾਂ ਸਾਡੇ ਬੇਟੇ ਘਰੇ ਹੁਣ ਸਾਰੀ ਸਾਰੀ ਗੱਲ ਚੱਕ ਲੀਆਂ ਨੂੰ ਮੰਗ ਜਾਂਦੀ ਰਹੰਤ ਕਹਿੰਦੇ ਹਾਂ ਇਹ ਸਾਰਿਆਂ ਦੇ ਇਹੀ ਸਰਕਾਰ ਤੋਂ ਮੰਗ ਆ ਸਾਡੇ ਹੱਥ ਬੰਨ੍ਹ ਕੇ ਤੇ ਇਹ ਵੀ ਕਿਤੇ ਸਹੀ ਸੁਨਾਮ ਕਰਾ ਜੀ ਸਾਡੇ ਬੇਟੇ ਸਾਡੇ ਕੋਲ ਆ ਜਾਣ ਬਸ ਮਾਤਾ ਜੀ ਕੀ ਕਰਾ ਟੁੱਟਾ ਕੌਣ ਗਿਆ ਹੋਇਆ ਤੇ ਫਿਰ ਬੇਟਾ ਗਿਆ ਜੀ ਪਹਿਲਾਂ ਵੀ ਅੰਦਰ ਹਾਂਜੀ ਪਹਿਲਾਂ ਵੀ ਗਏ ਸੀਗੇ ਪਹਿਲਾਂ ਸੱਤ ਅੱਠਾਂ ਦਿਨ ਤੋਂ ਆ ਗਏ ਸੀਗੇ ਅੱਛਾ ਤੁਹਾਨੂੰ ਦੱਸ ਦੇਣ 20 ਤਰੀਕ ਦੇ ਗਏ ਬਈ ਪਹਿਲਾਂ ਕਦੇ ਕੋਣ ਕੋਣ ਬੰਦ ਨੁੱਦੇ ਹੋ ਜਾਂਦੇ ਹਾਂ ਜੀ ਨਹੀਂ ਉੱਪਰ ਜੇ ਚੜ੍ਹਾਈ ਚੜ੍ਹਦੇ ਸ਼ਿਖੇਰਾ ਮੰਦ ਆਉਂਦੇ ਸੀ ਤੇ ਇੱਕ ਦਿਨ ਹੀ ਲੱਗਾ ਬਸ ਹੁਣ ਐਤਵਾਰ ਤੱਕ ਇੱਕ ਵਾਰ ਚ ਨਹੀਂ ਲੱਗੇ ਕੋਈ ਨਹੀਂ ਲੱਗੇ ਹਾਂ ਜੀ ਲਾਤਨੀ ਬੰਦੀ ਆਈ ਜਾਂਦੀ ਕੀ ਕੰਮ ਕੀ ਕਰਦੇ ਪਰਿਵਾਰ ਬਸ ਅੱਧੇ ਤੱਕ ਪਈ ਗੀ ਮੰਦਰ ਚ ਗਏ ਸੀ ਹਾਂਜੀ ਹਾਂਜੀ ਮਨਿੰਮੇ ਸੀ